ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਹੀ ਵੀਰ ਭੈਣ ਤੰਦਰੁਸਤ ਹੋਵੋਗੇ। ਦੋਸਤੋ, ਰੋਜ਼ਾਨਾ ਪੋਸਟਾਂ ਦੀ ਜਾਣਕਾਰੀ ਲਈ ਤੁਸੀਂ ਕੀ ਸਾਡੇ ਚੈਨਲ Sewak info ਤੇ ਪੇਜ ਵੀ Sewak info ਨੂੰ ਕੀ ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ, ਨੋਟੀਫਿਕੇਸ਼ਨ ਨੂੰ ਔਨ ਕਰ ਲਓ ਤਾਂ ਕਿ ਤੁਹਾਨੂੰ ਹਰ ਰੋਜ਼ ਯਾਨੀ ਕਿ ਪੋਸਟਾਂ ਦੀ ਜਾਣਕਾਰੀ ਡੇਲੀ ਮਿਲ ਸਕੇ। ਠੀਕ ਹੈ ਜੀ। ਅੱਜ ਗੱਲ ਕਰਨ ਜਾ ਰਹੇ ਹਾਂ ਜੋ ਹੁਣ ਦੀ ਇਹ ਵੀਡੀਓ ਗੀ ਪਟਿਆਲਾ ਕੋਰਟ ਵਿੱਚ ਜੋ ਭਰਤੀ ਆਈ ਸੀ, ਪਟਿਆਲਾ ਕੋਰਟ ਦੇ ਵਿੱਚ Peon ਤੇ Sweeper ਦੀਆਂ ਪੋਸਟਾਂ ਸਨ ਜੀ, ਉਹਨਾਂ ਦੇ ਜਿਹੜੇ ਰੋਲ ਨੰਬਰ ਲਿਸਟ ਜਾਰੀ ਹੋ ਚੁੱਕੇ ਨੇ। ਠੀਕ ਹੈ ਜੀ। ਇਸ ਦੇ ਰੋਲ ਨੰਬਰ ਲਿਸਟ ਵਿੱਚ ਅਸੀਂ ਆਪਣਾ ਰੋਲ ਨੰਬਰ ਕਿਸ ਤਰ੍ਹਾਂ ਦੇਖਾਂਗੇ, ਜਿੰਨਾ ਵੀ ਕੈਂਡੀਡੇਟ ਨੇ ਅਪਲਾਈ ਕੀਤਾ ਸੀਗਾ, ਉਹ ਵੀਡੀਓ ਨੂੰ ਅਖੀਰ ਤੱਕ ਦੇਖੋ। ਠੀਕ ਹੈ ਜੀ, ਤਾਂ ਹੀ ਉਹ ਪ੍ਰੋਪਰ ਜਾਣਕਾਰੀ ਲੈ ਕੇ ਰੋਲ ਨੰਬਰ ਡਾਊਨਲੋਡ ਕਰ ਸਕਦੇ ਨੇ ਤੇ ਨਾਲ ਦੇਖ ਸਕਦੇ ਨੇ ਵੀ ਉਹਨਾਂ ਦੀ ਇੰਟਰਵਿਊ ਆ ਕਿਸ ਦਿਨ ਹੋਣੀ ਹੈ ਜੀ। ਠੀਕ ਹੈ ਜੀ, ਤਾਂ ਚੱਲਦੇ ਹਾਂ ਦੋਸਤੋ ਪੂਰੀ ਜਾਣਕਾਰੀ ਲਈ ਅੱਗੇ। ਇੱਥੇ ਸਰਚ ਕਰਾਂਗੇ ਜੀ ਸਰਕਾਰੀ ਪੋਸਟਾਂ। ਠੀਕ ਹੈ ਜੀ, ਤੁਸੀਂ ਦੇਖੋ ਸਰਕਾਰੀ ਪੋਸਟ ਸਰਚ ਕਰਾਂਗੇ, ਇੱਥੇ ਜੋ ਆਪਸ਼ਨ ਆ ਗਈ ਇਸ ਨੂੰ ਸਰਚ ਕਰਾਂਗੇ ਜੀ। ਉਸ ਤੋਂ ਬਾਅਦ ਨੀਚੇ ਅਸੀਂ ਆਵਾਂਗੇ ਤਾਂ ਤੁਸੀਂ ਦੇਖੋਗੇ ਇੱਥੇ ਇਸ ਵੈਬਸਾਈਟ ਨੂੰ ਓਪਨ ਕਰ ਲਵਾਂਗੇ। ਠੀਕ ਹੈ ਜੀ, ਇਹਦੇ ਵਿੱਚ ਤੁਹਾਨੂੰ ਹਰ ਰੋਜ਼ ਪੋਸਟਾਂ ਦੀ ਜਾਣਕਾਰੀ ਮਿਲ ਜਾਇਆ ਕਰੂ ਜੀ। ਤੁਸੀਂ ਦੇਖੋਗੇ ਜੋ ਫਸਟ ਆਪਸ਼ਨ ਹੀ ਆ ਰਹੀ ਹੈ ਬ੍ਰੇਕਿੰਗ ਪੋਸਟ ਦੇ ਵਿੱਚ ਡਿਸਟ੍ਰਿਕਟ ਕੋਰਟ, ਹੁਣ ਯਾਨੀ ਕਿ ਇਹਦੇ ਵਿੱਚ ਦੇਖੋਗੇ ਤਾਂ ਪਟਿਆਲਾ ਰੋਲ ਨੰਬਰ। ਠੀਕ ਹੈ ਜੀ, ਤਾਂ ਆਪਾਂ ਨੀਚੇ ਸਕਰੋਲ ਡਾਊਨ ਕਰਾਂਗੇ ਤਾਂ ਤੁਸੀਂ ਦੇਖੋਗੇ ਨੀਚੇ ਆਪਸ਼ਨ 'ਚ ਐਡਮਿਟ ਕਾਰਡ ਦੀ ਹੋਊ ਦੋਸਤੋ, ਐਡਮਿਟ ਕਾਰਡ ਸੈਕਸ਼ਨ 'ਚ ਇਹ ਦੇਖੋ ਜੀ, ਐਡਮਿਟ ਕਾਰਡ ਸੈਕਸ਼ਨ ਦੇ ਵਿੱਚ ਕੀ ਹੈ, ਤੁਸੀਂ ਦੇਖੋਗੇ ਡਿਸਟ੍ਰਿਕਟ ਕੋਰਟ ਪਟਿਆਲਾ ਜੋ Sweeper ਨੇ ਐਡਮਿਟ ਕਾਰਡ ਉਹਨਾਂ ਦੇ ਜਾਰੀ ਹੋ ਚੁੱਕੇ ਨੇ ਜੀ। ਤੇ ਉਸ ਤੋਂ ਬਾਅਦ ਕਲਿੱਕ ਕਰਾਂਗੇ ਜੀ ਇਸ 'ਤੇ ਆਪਾਂ। ਇਸ 'ਤੇ ਕਲਿੱਕ ਕਰਨ ਤੋਂ ਬਾਅਦ ਜੀ ਆਪਣੇ ਕੋਲ ਜਿਹੜੀ ਪੂਰੀ ਹੀ ਡਿਟੇਲ ਆ ਜਾਣੀ ਹੈ। ਠੀਕ ਹੈ ਜੀ, ਜਿਹੜੀਆਂ ਇਹ ਪੋਸਟਾਂ ਸਨ ਜੀ Peon ਤੇ Sweeper ਦੀਆਂ, ਇਹਨਾਂ ਦੇ ਰੋਲ ਨੰਬਰ ਆ ਚੁੱਕੇ ਨੇ। ਤੇ ਟੋਟਲ ਪੋਸਟਾਂ ਜੀ ਸਨ ਇਹ ਪੰਜ ਸੀ ਜੀ, ਟੋਟਲ ਪੋਸਟਾਂ ਪੰਜ ਸਨ ਜੀ। ਸਿੱਧੀ ਇੰਟਰਵਿਊ ਤੇ ਇਹ ਭਰਤੀ ਹੈ ਜੀ, ਆਫਲਾਈਨ ਫਾਰਮ ਭਰੇ ਗਏ ਸੀਗੇ ਇਹ। ਤੇ ਉਸ ਤੋਂ ਬਾਅਦ ਅੱਗੇ ਗੱਲ ਕਰਦੇ ਹਾਂ ਆਪਾਂ ਰੋਲ ਨੰਬਰ ਤੇ ਚੱਲਦੇ ਹਾਂ। ਸਭ ਤੋਂ ਪਹਿਲਾਂ ਤਾਂ ਜੀ ਰੋਲ ਨੰਬਰ ਲਿਸਟ ਤੁਸੀਂ ਦੇਖ ਸਕਦੇ ਹੋ ਜੀ, ਜੋ ਇੱਥੇ ਤੁਹਾਡੇ ਸਾਹਮਣੇ ਆ ਜੀ। ਇਸ ਤੇ ਤੁਸੀਂ ਕਲਿੱਕ ਕਰੋਗੇ। ਠੀਕ ਹੈ ਜੀ, ਕਲਿੱਕ ਕਰਨ ਤੋਂ ਬਾਅਦ ਇਸ ਤਰ੍ਹਾਂ ਆਪਣੇ ਕੋਲ ਇੱਕ ਨਵੀਂ ਵਿੰਡੋ ਓਪਨ ਹੋ ਜੂਗੀ, ਜੋ ਲਿਸਟ ਹੈ ਇਹ ਡਾਊਨਲੋਡ ਹੋ ਜੂ। ਠੀਕ ਹੈ ਜੀ, ਤੁਸੀਂ ਇਹਨੂੰ ਕਿਸੇ ਵੀ ਫਾਈਲ ਦੇ ਵਿੱਚ ਡਾਊਨਲੋਡ ਕਰ ਲਓਗੇ ਜੀ। ਤੁਸੀਂ ਦੇਖੋਗੇ ਆਪਣੇ ਕੋਲ ਲਿਸਟ ਹੈ ਜਿਹੜੀ ਇਹ ਡਾਊਨਲੋਡ ਹੋ ਚੁੱਕੀ ਹੈ ਜੀ। ਤੇ ਆਪਾਂ ਨਾ ਇਹਨੂੰ ਲਿਸਟ ਨੂੰ ਠੀਕ ਹੈ ਜੀ, ਦੇਖਾਂਗੇ ਇਸ ਤਰ੍ਹਾਂ ਜੋ ਨਾਮ ਤੁਸੀਂ ਦੇਖ ਸਕਦੇ ਹੋ, ਕੈਂਡੀਡੇਟ ਦਾ ਨਾਮ ਆ ਚੁੱਕਾ ਜੀ ਉੱਪਰਲੇ ਪਾਸੇ, List of candidate apply for the post peon। ਇਹ ਯਾਨੀ ਕਿ ਉਹ ਲਿਸਟ ਆ ਜਿੰਨਾ ਵੀ ਕੈਂਡੀਡੇਟ ਨੇ ਪੀਅਨ ਦੀ ਪੋਸਟ ਲਈ ਅਪਲਾਈ ਕੀਤਾ ਸੀ, ਉਹਨਾਂ ਲਿਸਟ ਦੇ ਵਿੱਚ ਦੇਖੋਗੇ ਰੋਲ ਨੰਬਰ ਆ ਨੇ ਜੀ ਇੱਕ ਸਾਈਡ ਤੇ, ਠੀਕ ਹੈ ਜੀ। ਇੱਕ ਸਾਈਡ ਤੇ ਰੋਲ ਨੰਬਰ ਨੇ, ਇੱਕ ਸਾਈਡ ਤੇ ਕੈਂਡੀਡੇਟ ਦਾ ਨਾਮ ਆ ਜੀ, ਇੱਕ ਸਾਈਡ ਤੇ ਉਹਨਾਂ ਦੇ father name, date of birth ਜੀ, ਐਡਰੈਸ, ਕਿੱਥੋਂ ਰਹਿਣ ਵਾਲੇ ਨੇ ਤੇ ਰਜਿਸਟ੍ਰੇਸ਼ਨ ਨੰਬਰ, ਠੀਕ ਹੈ ਜੀ। ਤਾਂ ਤੁਸੀਂ ਆਪਣਾ ਰੋਲ ਨੰਬਰ ਇੱਥੋਂ ਫਾਈਂਡ ਕਰ ਸਕਦੇ ਹੋ, ਨਾਮ ਫਾਈਂਡ ਕਰ ਸਕਦੇ ਹੋ ਜਿਨ੍ਹਾਂ ਨੇ ਫਾਰਮ ਭਰੇ, ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਚੱਲਦੇ ਹਾਂ ਜੀ ਆਪਾਂ। ਤਾਂ ਦੋਸਤੋ, ਗੱਲ ਕਰਾਂਗੇ ਹੁਣ ਇੰਟਰਵਿਊ ਦੀ। ਇੰਟਰਵਿਊ ਲਈ ਤੁਸੀਂ ਦੇਖੋਗੇ ਇੱਥੇ ਦੁਬਾਰਾ ਫਿਰ ਆਪਾਂ ਉਹੀ ਐਡਮਿਟ ਕਾਰਡ ਸੈਕਸ਼ਨ 'ਚ ਜਾਵਾਂਗੇ ਜੀ, ਦੇਖਾਂਗੇ ਇੰਟਰਵਿਊ ਬਾਰੇ। ਰੋਲ ਨੰਬਰ ਤਾਂ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਡਾਊਨਲੋਡ ਕਰੋਗੇ ਤੇ ਇੰਟਰਵਿਊ ਦੀ ਵੀ ਗੱਲ ਕਰਦੇ ਹਾਂ। ਜਿੰਨਾ ਵੀ ਕੈਂਡੀਡੇਟ ਦਾ ਨਾਮ ਜੀ ਅਲਫਾਬੈਟਿਕ ਦੇ ਅਨੁਸਾਰ ਹੈਗਾ, ਜਿਵੇਂ ਪੋਸਟ ਜਿਨ੍ਹਾਂ ਨੇ ਭਰੀ ਹੈ ਜੀ ਪੀਅਨ ਦੀ, ਠੀਕ ਹੈ ਜੀ, ਜਿਨ੍ਹਾਂ ਨੇ ਪੋਸਟ ਭਰੀ ਹੈ ਪੀਅਨ ਦੀ, ਉਹਨਾਂ ਦਾ ਇੰਟਰਵਿਊ ਇਸ ਤਰ੍ਹਾਂ ਗਾ, A ਤੋਂ ਲੈ ਕੇ ਜਿਨ੍ਹਾਂ ਦਾ ਵੀ ਨਾਮ ਹੈਗਾ ਜੀ, A ਤੋਂ ਲੈ ਕੇ ਜਿਨ੍ਹਾਂ ਦਾ ਨਾਮ ਮੰਨ ਕੇ ਚਲੋ J ਤੱਕ ਆਉਂਦਾ ਜੀ, ਉਹਨਾਂ ਦਾ ਇੰਟਰਵਿਊ 30/3/2024 ਨੂੰ। ਇਸ ਤਰ੍ਹਾਂ ਜਿਨ੍ਹਾਂ ਦਾ K ਤੋਂ ਲੈ ਕੇ R ਦੇ ਵਿੱਚ ਨਾਮ ਆ ਜੀ, ਉਹਨਾਂ ਦਾ ਜਿਹੜਾ ਇੰਟਰਵਿਊ ਹੋਣਾ ਜੀ, ਉਹਨਾਂ ਦਾ ਹੋਣਾ ਗਾ 1/4/2024 ਨੂੰ। ਇਸੇ ਤਰ੍ਹਾਂ ਜੋ ਗੱਲ ਕਰੀਏ ਅੱਗੇ ਜੀ, S ਤੋਂ ਲੈ ਕੇ Z ਦੇ ਵਿੱਚ ਜਿਨ੍ਹਾਂ ਦਾ ਵੀ ਨਾਮ ਆ, ਉਹਨਾਂ ਦਾ ਇੰਟਰਵਿਊ ਹੋਣਾ ਜੀ 2 ਅਪ੍ਰੈਲ 2024 ਨੂੰ। ਇਹ ਹਨ ਪੀਅਨ ਦੀਆਂ ਪੋਸਟਾਂ ਜੀ। ਹੁਣ ਗੱਲ ਕਰਾਂਗੇ ਸਵੀਪਰ ਦੀਆਂ ਪੋਸਟਾਂ ਬਾਰੇ। ਸਵੀਪਰ ਦੀ ਪੋਸਟ ਲਈ ਜਿਨ੍ਹਾਂ ਦਾ ਨਾਮ ਜੀ ਅਲਫਾਬੈਟਿਕ ਅਨੁਸਾਰ A ਤੋਂ ਲੈ ਕੇ J ਦੇ ਵਿੱਚ ਆਉਂਦਾ ਗਾ, 30/4 ਨੂੰ ਉਹਨਾਂ ਦੀ ਵੀ ਇੰਟਰਵਿਊ ਆ ਜੀ। ਤੇ ਇਸੇ ਤਰ੍ਹਾਂ ਗੱਲ ਕਰੀਏ ਅੱਗੇ ਜੀ, K ਤੋਂ ਲੈ ਕੇ R ਦੇ ਵਿੱਚ ਜਿਨ੍ਹਾਂ ਦਾ ਨਾਮ ਆ ਜੀ, ਉਹਨਾਂ ਦੀ ਇੰਟਰਵਿਊ ਹੋਣੀ 1 ਅਪ੍ਰੈਲ 2024 ਨੂੰ, ਠੀਕ ਹੈ ਜੀ। ਇਸੇ ਤਰ੍ਹਾਂ ਜਿਨ੍ਹਾਂ ਦਾ S ਤੇ Z ਦੇ ਵਿੱਚ ਨਾਮ ਆ ਜੀ, ਕੈਂਡੀਡੇਟ ਨੇ ਅਪਲਾਈ ਕੀਤਾ ਸੀ, ਠੀਕ ਹੈ ਜੀ, 2 ਅਪ੍ਰੈਲ ਨੂੰ ਉਹਨਾਂ ਦਾ ਇੰਟਰਵਿਊ ਆ ਜੀ। ਤਾਂ ਤੁਸੀਂ ਤਕਰੀਬਨ 9 ਕੁ ਵਜੇ ਜੋ ਐਡਰੈਸ ਹੈਗਾ ਜੀ ਇਹਨਾਂ ਦਾ, ਡਿਸਟ੍ਰਿਕਟ ਕੋਰਟ ਪਟਿਆਲਾ, ਇੱਥੇ ਤੁਸੀਂ ਪਹੁੰਚ ਸਕਦੇ ਹੋ ਜੀ। ਆਪਣੇ ਓਰੀਜਨਲ ਡਾਕੂਮੈਂਟ ਲੈ ਕੇ ਜੀ, ਬਕਾਇਦਾ ਫੋਟੋਕਾਪੀ ਨਾਲ ਲੈ ਕੇ, ਠੀਕ ਹੈ ਜੀ, ਕੋਰਟ 'ਚ ਪਹੁੰਚ ਸਕਦੇ ਹੋ ਤੇ ਇੰਟਰਵਿਊ ਲਈ, ਠੀਕ ਹੈ ਜੀ, ਜੋ ਵੀ ਰੋਲ ਨੰਬਰ ਤੁਹਾਨੂੰ ਦੱਸੇ ਗਏ ਨੇ, ਉਸ ਅਨੁਸਾਰ ਆਪਣਾ ਰੋਲ ਨੰਬਰ ਲਿਸਟ ਤੁਹਾਡੀ ਇੱਥੇ ਲੱਗੀ ਹੋਣੀ ਹੈ, ਠੀਕ ਹੈ ਜੀ, ਉਹ ਤੁਸੀਂ ਉੱਥੋਂ ਫਾਈਂਡ ਕਰ ਲਓ। ਤਾਂ ਸਾਡੇ ਵੱਲੋਂ ਤੁਹਾਨੂੰ ਬਹੁਤ ਸਾਰੀ ਸ਼ੁਭਕਾਮਨਾ, ਠੀਕ ਹੈ ਜੀ। ਕਿੰਨਾ ਕਿੰਨਾ ਕੈਂਡੀਡੇਟ ਨੇ ਅਪਲਾਈ ਕੀਤਾ ਸੀ, ਤਾਂ ਨੀਚੇ ਕਮੈਂਟ 'ਚ ਜ਼ਰੂਰ ਦੱਸੋ, ਠੀਕ ਹੈ ਜੀ। ਤੇ ਰੋਜ਼ਾਨਾ ਪੋਸਟਾਂ ਦੀ ਜਾਣਕਾਰੀ ਲਈ ਤੁਸੀਂ ਕੀ ਹੈ, ਸਾਡੀ ਵੈਬਸਾਈਟ ਸਰਕਾਰੀ ਪੋਸਟਾਂ ਨੂੰ ਗੂਗਲ ਸਰਚ ਕਰ ਲੈਣਾ ਗਾ। ਤੇ ਨਾਲ ਹੀ ਦੋਸਤੋ, ਤੁਹਾਨੂੰ ਦੱਸ ਦਈਏ, ਸਾਡਾ ਜੋ ਇੱਥੇ ਇੱਕ WhatsApp channel ਆ ਜੀ, ਉਹ ਤੁਸੀਂ ਜੁਆਇਨ ਜ਼ਰੂਰ ਕਰੋ। WhatsApp channel ਨੂੰ ਜੁਆਇਨ ਕਰੋ, ਇੱਥੇ ਨਾਲ ਹੀ Facebook page ਹੈ, ਇਹਨੂੰ ਵੀ ਜੁਆਇਨ ਕਰ ਲਓ ਜੀ। Telegram ਚਲਾਉਂਦੇ ਤਾਂ Telegram ਵੀ ਜੁਆਇਨ ਕਰ ਲਓ ਤੇ YouTube ਨੂੰ ਸਬਸਕ੍ਰਾਈਬ ਕਰਨਾ ਤਾਂ ਬਿਲਕੁਲ ਹੀ ਨਾ ਭੁੱਲਣਾ। ਤਾਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।